ਲੋ ਜੀ, ਮੱਥਾ ਟੇਕ ਕੇ ਸਵੇਰੇ ਸਵੇਰੇ।
ਆ ਗਏ ਅਸੀਂ, ਹੁਣੇ ਆਏ ਆ।
ਅੱਜ ਤੁਸੀਂ ਉੱਥੇ ਗਏ ਹੋਏ ਸੀਗੇ ਨਾ ਪੰਚਮੀ ਤੇ?
ਹਾਂ, ਮੈਂ ਚਾਰ ਵਜੇ ਉੱਠੀ ਸੀਗੀ।
ਹਾਂ।
ਤੇ ਸਵਾ ਪੰਜ ਮੈਂ ਨਾ, ਚਾਰ ਵਜੇ ਇਹਨੂੰ ਦੁੱਧ ਪਿਲਾ ਕੇ ਰਾਜ ਨੂੰ ਸੁਲਾ ਕੇ ਸੁਲਾਤਾ। ਪੰਜ ਵਜੇ ਫਿਰ ਮੈਂ ਨਹਾ ਕੇ ਸਵਾ ਪੰਜ ਤਿਆਰ ਹੋ ਗਈ ਸੀ, ਸਾਢੇ ਪੰਜ ਤੁਰ ਪਏ ਸੀ।
ਹਾਂ, ਚਲੇ ਗਏ। ਹਾਂ ਕਿਉਂ ਹਾਂ, ਕਿਉਂਕਿ ਅ, ਮਨਦੀਪ ਭਰਦੀ ਹੈ ਪੰਚਮੀਆਂ ਜਿਹੜੀਆਂ ਸੁੱਖੀਆਂ ਹੋਈਆਂ ਨੇ।
ਹੂੰ, ਅੱਜ ਬਹੁਤ ਵਧੀਆ ਲੱਗਿਆ ਸਵੇਰੇ ਸਵੇਰੇ ਜਾ ਕੇ।
ਕਿੰਨਵੀਂ ਪੰਚਮੀ ਅੱਜ ਤੇਰੀ?
ਤਿੰਨ ਤਿੰਨ ਹੋ ਗਈਆਂ, ਦੋ ਰਹਿ ਗਈਆਂ ਬਸ।
ਹਾਂ, ਤੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਹੈਗਾ ਮੇਰੀ ਦਰਾਣੀ ਦਾ ਬਰਥਡੇ।
ਹੈਪੀ ਬਰਥਡੇ ਕਹਿ ਦੋ ਸਾਰੇ।
ਪੌਣੇ ਸੱਤ।
ਸਾਰੇ ਹੈਪੀ ਬਰਥਡੇ ਕਰਨਗੇ, ਕਮੈਂਟਾਂ 'ਚ ਆਉਣਗੇ ਸਾਰੇ, ਕੱਲ੍ਹ ਨੂੰ ਕਰਨਗੇ।
ਕੱਲ ਨੂੰ ਕਰਨਗੇ ਵੀ ਲੇਟੜ ਜਾਂ ਲੰਘ ਜੂਗਾ ਇਹਨਾਂ ਨੂੰ ਵਲੌਗ ਹਨਾ, ਇੱਕ ਦਿਨ ਬਾਅਦ ਚ ਮਿਲਦਾ ਹੈ ਆਪਣਾ।
ਹਾਂ ਹਾਂ, ਇੱਕ ਦਿਨ ਬਾਅਦ ਚ ਵਲੌਗ ਮਿਲਦਾ ਸਾਡਾ, ਇੱਕ ਦਿਨ ਪਹਿਲਾਂ ਅਸੀਂ ਬਣਾਉਂਦੇ ਆ।
ਮਿਲਦਾ। ਫਿਰ ਅਸੀਂ ਵੀ ਕੀ ਕਰੀਏ ਹੁਣ, ਅਸੀਂ ਇੱਕ ਦਿਨ ਪਹਿਲਾਂ ਮਨਾ ਨਹੀਂ ਸਕਦੇ ਫਿਰ ਹਨਾ।
ਮਨਾ ਹਾਂ ਹਾਂ, ਫਿਰ ਦਿਨ ਤਾਂ ਉਹੀ ਮਨਾਉਣਾ ਪੈਂਦਾ ਹਨਾ, ਵੀ ਕਹਿੰਦੇ ਨੇ ਘਟਦਿਆਂ ਨਹੀਂ ਮਨਾਏ ਕਰਦੇ, ਵੱਧਦੇ ਦੇ ਮਨਾ ਸਕਦੇ ਆ।
ਉਹੀ ਮਨਾਉਣਾ ਪੈਂਦਾ ਹੈ। ਹਾਂ ਹਾਂ, ਵੱਧ ਤਾਂ ਮਨਾ ਲੈਂਦੇ ਹੁੰਦੇ ਨੇ। ਹਾਂ, ਚਲੋ ਤੁਸੀਂ ਵਾਧੇ ਵਾਲਾ ਕਬਰ ਉਹ ਕਰ ਦਿਓ।
ਹਾਂ, ਇਹ ਸਾ ਮੇਰੇ ਵੱਲੋਂ ਤੈਨੂੰ ਜ- ਤੇਰੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ।
ਸ਼ੁਕਰੀਆ ਜੀ ਬਹੁਤ ਬਹੁਤ।
ਮੈਂ ਮੈਂ ਤੈਨੂੰ ਤੀਜੇ ਨੰਬਰ ਤੇ ਵਿਸ਼ ਕੀਤਾ। ਸਭ ਤੋਂ ਪਹਿਲਾਂ ਤੈਨੂੰ ਹਰਜਿੰਦਰ ਨੇ ਕੀਤਾ, ਦੂਜੇ ਦੂਜੇ ਨੰਬਰ
ਐ ਨਹੀਂ ਕਰਿਆ ਕੋਈ। ਇਹ ਅੱਜ ਸਾਢੇ ਛੇ ਮੇਰੇ ਆਂਦਿਆਂ ਨੂੰ ਉੱਠੀ ਬੈਠਾ ਤਾਂ, ਅੱਗੇ ਦੇਖ ਲਓ ਸਾਢੇ।
ਦੂਜਾ। ਇਹ ਕਦ ਇਹਨੂੰ ਨੀਂਦ ਨਹੀਂ ਆਈ ਅੱਜ।
ਪੁੱਛਦਾ ਫਿਰ ਰਿਹਾ ਚਾਚੀ ਕਿੱਥੇ ਗਈ ਹੋਈ ਆ।
ਮੇਰੀਆਂ ਨਾ, ਮੈਂ ਨਾ ਸੁੱਤੀ ਪਈ, ਮੇਰੇ ਗੁੱਠੇ ਦੱਬ ਰਿਹਾ।
ਹਾਂ, ਛੇ ਵਜੇ ਉਹ।
ਮੈਂ ਫਿਰ ਮੈਂ ਦੋ ਫਿਰ ਮੈਂ ਜਿਹਾ ਖਿੱਚ ਕੇ ਮਾਰਿਆ, ਟਿੱਕੇ ਪੈ ਗਿਆ ਵੀ ਵੀ ਉਹਨੇ ਕਹਾ ਸਾਜਰੇ ਤੇਰਾ ਕੇਕ ਕੱਟਿਆ ਜਾ ਰਿਹਾ ਚਾਚੀ ਦਾ।
ਕੇਕ ਕੱਟੋਗੇ?
ਦੇਖਦੇ ਹਾਂ ਹਲੇ ਕੀ ਬਣਦਾ ਪ੍ਰੋਗਰਾਮ ਹਨਾ।
ਦੇਖ ਹਾਂ, ਦੇਖਦੇ ਆ ਕੀ ਕਰਦੇ ਆ, ਕੀ ਕਰਦੇ ਆ, ਕਿਉਂਕਿ ਕੰਮ ਕੁਮ ਕਰਦੇ ਆ।
ਹਾਂ, ਹਾਲੇ ਤਾਂ ਦਿਨ ਦੀ ਸ਼ੁਰੂਆਤ ਹੋਈ ਹੈ, ਕੰਮ ਕੁਮ ਕਰਦੇ ਹਾਂ।
ਤੇ ਅੱਜ ਮੈਂ ਤੇਰੀ ਪਸੰਦੀਦਾ ਚੀਜ਼ ਬਣਾਉਂਗੀ,
ਹੈ ਕੀ ਬਣਾਉਂਗੇ?
ਉਹ ਸਰਪ੍ਰਾਈਜ਼ ਆ।
ਵੱਡੇ ਜਿਹਦਾ ਬਰਥਡੇ ਹੁੰਦਾ ਨਾ, ਸਾਰੇ ਉਹਦੇ ਦੀਵਾਨੇ ਬਣ ਜਾਂਦੇ ਨੇ।
ਦੀਵਾਨੇ ਹੋ ਜਾਂਦੇ ਨੇ, ਤੇਰੇ ਦੀਵਾਨੇ ਹੋਵਾਂਗੇ ਫਿਰ ਅਸੀਂ ਚਾਰ ਦਿਨ ਤੋਂ।
ਆਹੋ, ਹਾਂ, ਸਹੀ। ਇੱਧਰ ਬੱਬੂ ਨੂੰ ਦਿਖਾਓ, ਬੱਬੂ ਨੂੰ। ਬੱਬੂ ਡਾਕਟਰ ਨਾਲ ਖੇਡ ਰਿਹਾ ਹੈ, ਡਾਕਟਰ ਬਣੀ ਬੈਠਾ ਹੈ। ਆ ਕਤੇ ਕਰ ਰਿਹਾ?
ਆ ਤਾਂ ਮੈਂ ਬੰਦ ਨਹੀਂ ਕਰ ਰਿਹਾ, ਦੂਏ ਲੋਟ ਰੱਖ ਰਹੀ ਹਾਂ।
ਬੰਦ ਕਦੇ ਕਰ ਰਿਹਾ?
ਭੁੱਲ ਗਿਆ ਜੇ ਜੜਨੀਆਂ ਹੁਣ ਕੱਦਣ ਦੀਆਂ ਜਲੀ ਹੋਈ ਆ।
ਅਬੂ ਬਣੀ ਬੈਠੇ ਡਾਕਟਰ। ਇਹ ਆਪਣਾ ਇਲਾਜ ਕਰਾ ਰਿਹਾ ਹੈ ਕਿਉਂਕਿ ਇਹ ਰਾਤ ਇਹ ਰਾਤ ਹਾਂ ਪੁੱਤ, ਹਾਂ ਹਾਂ, ਇਹ ਰਾਤ ਨੂੰ ਸੌਂਦਾ ਨਹੀਂ ਹੈ, ਇਹ ਆਪਣਾ ਇਲਾਜ ਕਰਾ ਰਿਹਾ ਹੈ ਵੀ ਮੈਨੂੰ ਸਾਜਰੇ ਨੀਂਦ ਆ ਜਾਏਗਾ ਨੌ ਵਜੇ, ਕਿਉਂਕਿ ਇਹ ਗਿਆਰਾਂ ਵਜੇ ਤੱਕ ਦੁਖੀ ਦੁਖੀ ਕਰ ਰੱਖਦੇ ਆ। ਗਿਆਰਾਂ ਵਜੇ ਤੱਕ ਗੇਟ ਰਾਟ ਪਾਈ ਜਾਊਗਾ, ਗੇਟ ਦੇ ਬਾਹਰ ਖੜਿਆ ਹੋਵੇ, ਗੇਟ ਖੋਲ ਦੋ, ਖੋਲ ਦੋ, ਖੋਲ ਦੋ।
ਕਾ ਪਾਪਾ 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 ਕਹਿ ਓਏ,
ਪਾਪਾ ਦਾ ਕਹਿੰਦਾ
ਪਾਪਾ ਕਹਿ ਪਾਪਾ।
ਆਬੂ ਪਾਪਾ ਕਿੱਥੇ ਆ?
ਗੱਡੀ ਲੈ ਕੇ ਜਾ ਰਿਹਾ ਪਾਪਾ, ਗੱਡੀ ਲੈ ਕੇ, ਗੱਡੀ ਲੈ ਕੇ ਜਾ ਰਿਹਾ।
ਕਿੱਥੇ ਆ? ਕਿੱਥੇ ਆ ਆਬੂ ਪਾਪਾ ਕਿੱਥੇ ਆ?
ਗੱਡੀ 'ਚ ਤਾਂ ਜਾ ਵੀ ਆਏ, ਉਹ ਕਿੱਥੇ ਛੱਡ ਗਏ।
ਹਾਂ, ਕਿਹਨੂੰ ਕਹਿੰਦੀ ਹੁੰਨੀ ਆ ਵੀ ਪਾਪਾ ਨੂੰ ਬੁਲਾ ਦੇ। ਮਾਂ ਇਹ ਬੁਲਾਉਣੇ ਜਾਂਦਾ ਹੈ।
ਲੋ ਜੀ, ਸਵੇ ਸਵੇਰ ਦਾ ਟਾਈਮ ਹੈ ਤੇ ਸਾਰੇ ਆਪਣੇ ਆਪਣੇ ਕੰਮ ਲੱਗੇ ਹੋਏ ਨੇ ਹਨਾ। ਮੈਂ ਵੀ ਆਪਣਾ ਕੰਮ ਕਰਕੇ ਹਟੀ ਆ, ਨਹੀਂ ਵੀ ਮੈਂ ਵਿਹਲੀ ਬੈਠੀ। ਬੀਬੀ ਵੀ ਆਪਣਾ ਕੰਮ ਕਰਕੇ ਹਟੀ ਹੈ, ਬੀਬੀ ਨਹਾ ਕੇ ਹਟੀ ਹੈ। ਨਾ ਨਹਾਈ ਨਹੀਂ, ਕੱਪੜੇ ਬਦਲੇ ਨਾ, ਉਹ ਮਸ਼ੀਨ ਲਾਈ ਹੋਈ ਸੀ ਨਾ ਪਿੱਛੇ, ਤਾਂ ਕਰਕੇ ਬੀਬੀ ਨੇ ਤਾਂ ਕੱਪੜੇ ਬਦਲੇ ਆ। ਸਾਰੇ ਆਪਣੇ ਆਪਣੇ ਕੰਮ ਲੱਗੇ ਹੋਏ ਨੇ, ਇਹ ਵੀ ਆਪਣੇ ਕੰਮ ਲੱਗਿਆ ਹੋਇਆ, ਛੋਟਾ ਵੀ ਲੱਗਿਆ, ਵੱਡਾ ਵੀ ਲੱਗਿਆ।
ਐਤਵਾਰ ਮਨਾ ਰਹੇ ਨੇ।
ਐਤਵਾਰ ਮਨਾ ਰਹੇ, ਅੱਜ ਛੁੱਟੀ ਆ।
ਮੇਰੇ ਬਰਥਡੇ ਆਣੇ ਵਾਲਾ।
ਦੋ ਢਾਈ ਕਿਲੋ।
ਆਪਣੇ ਤਾਂ ਕਿਦਾਂ ਦੇ ਮੁੱਕੇ ਹੋਣਗੇ।
ਹਾਂ, ਚੌਲ ਘੱਟ ਆ, ਸਰਨਾ ਨਹੀਂ ਨਾ ਹੁਣ ਤਾਂ ਸਰਜੂ, ਫੇਰ ਦੁਬਾਰਾ ਲਿਆਣੇ ਪੈਣੇ।
ਹੂੰ।
ਓਏ ਤੋੜਨਾ ਨਹੀਂ।
ਆ ਹੋਈਆਂ ਨੇ
ਕਾਹਨੂੰ ਖੁਰਪੀ ਨਹੀਂ ਫਿਰੀ ਇਹ ਚ, ਖੁਰਪੀ ਨਹੀਂ ਫੇਰੀ।
ਹੈ ਕਬਾੜ ਪਹਿਲਾਂ ਪਹਿਲਾਂ।
ਜੇ ਗੁੱਡੀ ਜਾਵੇ ਨਾ ਖੁਰਪੀ ਖੁੱਲ ਜਾਂਦੀ ਆ।
ਹਾਂ, ਫੇਰ ਫੇਰ ਹੁੰਦੀਆਂ ਨੇ ਦੁਬਾਰੇ। ਹੁਣ ਦੇਖ ਕਿੰਨੀਆਂ ਸੋਹਣੀਆਂ ਹੋ ਰਹੀਆਂ ਇਹ ਹਰੀਆਂ ਦੁਬਾਰਾ।
ਭਰ ਗਈ, ਨਹੀਂ ਲੱਗਦਾ ਨਹੀਂ।
ਲੋ ਜੀ, ਹੁਣ ਮੈਂ ਲਾ- ਬਣਾਉਣ ਲੱਗੀ ਚੌਲ, ਕਿਉਂਕਿ ਅੱਜ ਅਸੀਂ ਇੱਕ ਤਾਂ ਪਹਿਲਾਂ ਅਸੀਂ ਘੀਆ ਦੇ ਪਰੌਂਠੇ ਬਣਾਉਣੇ ਸੀਗੇ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਹਨਾ ਵੀ ਅੱਜ ਮੈਂ ਆਪਣੀ, ਅੱਜ ਹੈਗਾ ਮੇਰੀ ਦਰਾਣੀ ਦਾ ਬਰਥਡੇ, ਇਸ ਲਈ ਉਹਦੀ ਫੇਵਰਟ ਚੀਜ਼ ਬਣਾ ਲਾਂਗੇ। ਪਹਿਲਾਂ ਘੀਆ ਇਹ, ਉਹ, ਅ, ਅ, ਮਤਲਬ ਵੀ ਮੈਂ ਦੱਸਿਆ ਉਹਨੂੰ ਵੀ ਨਹੀਂ ਤਾਂ ਵੀ ਕੀ ਉਹਨੂੰ ਐ ਤਾਂ ਵੀ ਘੀਆ ਦੇ ਪਰੌਂਠੇ ਬਣਾਉਣੇ ਆ, ਦੱਸਿਆ ਉਹਨੂੰ ਤਾਂ ਵੀ ਚੌਲ ਬਣਾਵਾਂਗੇ। ਮੈਂ ਕੁਛ ਨਹੀਂ ਦੱਸਿਆ ਰਾਤ, ਬਸ ਉਹਨੂੰ ਸਿਰਫ ਘੀਆ ਦੇ ਪਰੌਂਠੇ ਦੱਸੇ ਨੇ, ਕਿਉਂਕਿ ਘੀਆ ਕਿਸੇ ਨੂੰ ਪਸੰਦ ਨਹੀਂ ਹੈ। ਪਰੌਂਠੇ ਫਿਰ ਵੀ ਚੱਲ ਵਧੀਆ ਲੱਗਦੇ ਨੇ, ਖਾ ਲੈਂਦੇ ਆ ਦਹੀਂ ਨਾਲ, ਮੂਲੀਆਂ ਦੇ ਪਰੌਂਠੇ ਵਾਂਗ ਲੱਗਦੇ ਨੇ। ਤੇ ਹੁਣ ਮੈਂ ਉਧਰ ਬੜੀਆਂ ਵਾਲੇ ਚੌਲ ਬਹੁਤ ਪਸੰਦ ਨੇ ਉਹਨੂੰ ਵੀ, ਮੈਨੂੰ ਵੀ, ਤੇ ਇਸ ਕਰਕੇ ਉਹਦੀ ਫੇਵਰਟ ਚੀਜ਼ ਬਣਾ ਰਹੀ ਹਾਂ। ਤੇ ਅੱਜ ਮੈਂ ਬਣਾ ਰਹੀ ਹਾਂ ਨਾ ਚੁੱਲ੍ਹੇ ਤੇ, ਕਿਉਂਕਿ ਨਾ ਅਮ, ਮੈਂ ਸੋਚਿਆ ਵੀ ਚੱਲ ਨਾਲੇ ਬਾਹਰ ਬਣਾ ਲਾਂਗੇ, ਨਾਲੇ ਵੀਡੀਓ ਬਣਾ ਲਾਂਗੇ, ਕਿਉਂਕਿ ਅੰਦਰ ਨਾ ਇੱਕ ਤਾਂ ਗੈਸ ਤੇ ਬਹੁਤ ਟਾਈਮ ਲੱਗਦਾ ਹੈ ਹਨਾ ਚੌਲਾਂ ਨੂੰ, ਕਿਉਂਕਿ ਚੌਲ ਜ਼ਿਆਦਾ ਹੁੰਦੇ ਨੇ, ਦੋ ਦੋ ਢਾਈ ਗਲਾਸ ਬਣ ਜਾਂਦੇ ਨੇ ਸਾਡੇ ਟੱਬਰ ਦੇ, ਇਸ ਕਰਕੇ ਅਸੀਂ ਥੋੜਾ ਜਿਹਾ ਅੰਦਰ ਉਹ ਕਰਦੇ ਹਾਂ। ਹੁਣ ਇੱਧਰ ਨਾ ਮੈਂ ਸਾਡੇ ਜਿਹੜੀਆਂ ਲਾਲ ਮਿਰਚਾਂ ਸੁੱਕਣੀਆਂ ਪਾਈਆਂ ਹੋਈਆਂ ਇਹ ਘਰ ਦੀਆਂ, ਹੁਣ ਇਹਨਾਂ ਨੂੰ ਬਸ ਸੁੱਕ ਜਾਣਗੀਆਂ, ਫਿਰ ਇਹਨਾਂ ਨੂੰ ਪੀਸ ਲਾਂਗੇ ਘਰੇ ਹੀ ਮਿਕਸੀ 'ਚ।
ਲੋ ਜੀ, ਪਿਆਜ਼ ਭੁੰਨ ਤੇ ਬੜੀਆਂ ਪਾਤੀਆਂ ਥੋੜੀਆਂ ਜੀਆਂ।
ਇੱਧਰ ਹਟ, ਉਹ ਪਾਣੀ ਡੋਲੇਗਾ ਉਹ।
ਇੱਧਰ ਇਹਨੂੰ ਮਾੜੇ ਪਰਾਂ ਕਰ ਲੈ।
ਪਰਾਂ ਆ ਜਾ।
ਹੁਣ ਥੋੜਾ ਚਿਰ ਬੜੀਆਂ ਭੁੰਨ ਕੇ ਫਿਰ ਬਾਅਦ ਚ ਚੌਲ ਪਾ ਦੂੰਗੀ। ਨੂਣ ਮਿਰਚ ਨਾ ਮੈਂ ਸਾਰਾ ਇਕੱਠਾ ਪਾ ਲਿਆ ਤੀ, ਕਿਉਂਕਿ ਫਿਰ ਨੂਣ ਮਿਰਚ ਦਾ ਹਿਸਾਬ ਤਾਂ ਸਾਰਿਆਂ ਨੂੰ ਹੀ ਹੁੰਦਾ ਹਨਾ।
ਤੈਨੂੰ ਉਰੇ ਆ ਕੇ ਵੀ ਤਾਂ ਇਕੱਠਾ ਹੀ ਪਾਉਂਦੇ ਆ ਜਾਂ ਡੱਬੇ 'ਚ।
ਇਹਦਾ ਇਹਦਾ ਕੋਈ ਜ਼ਿਆਦਾ ਨੂਣ ਮਿਰਚ ਜਿਹੜਾ ਅੱਡ ਦੇ ਇੰਨਾ ਨੂਣ ਦੱਸੋ ਇੰਨਾ ਉਹ ਉਹ ਕੋਈ ਜ਼ਿਆਦਾ ਉਹ ਨਹੀਂ ਹੁੰਦਾ, ਸਭ ਨੂੰ ਆਪਣੇ ਹਿਸਾਬ ਦਾ ਪਤਾ ਹੁੰਦਾ ਨਾ।
ਮੈਂ ਤਾਂ ਆਪ ਆਪਾਂ ਹੀ ਪਾ ਲੈਂਦੇ ਹਾਂ, ਕਦੇ ਵੱਧ ਘੱਟ ਹੋਇਆ ਨਹੀਂ ਆਪਣਾ।
ਕੋਈ ਜੇ ਆਪਾਂ ਰੈਸਪੀ ਵੀ ਦੱਸਦੇ ਆ ਤਾਂ ਉਹ ਚ ਵੀ ਨੂਣ ਮਿਰਚ ਮੈਂ ਤਾਂ ਆਪਾਂ ਕਈ ਵਾਰ ਇਕੱਠਾ ਹੀ ਪਾ ਲੈਂਦੇ ਆ ਵੀ ਇਕੱਠਾ ਹੀ ਪਾ ਦੋ, ਕਿਉਂਕਿ ਉਹਦਾ ਹਿਸਾਬ ਹੁੰਦਾ ਹੀ ਹੈ ਸਾਰਿਆਂ ਨੂੰ, ਕਿਸੇ ਕਿਸੇ ਨੂੰ ਹੀ ਨਹੀਂ ਹੁੰਦਾ ਹੋਣਾ ਹਨਾ।
ਇਕੱਠਾ ਹੀ ਪਾ ਲੈਂਦੇ ਆ। ਹਾਂ ਹਾਂ। ਅੱਜ ਤਾਂ ਭੁੱਖ ਲੱਗ ਰਹੀ ਆ।
ਲੋ ਜੀ, ਢਾਈ ਗਲਾਸ ਚੌਲਾਂ ਦੇ ਪਾ ਲਏ ਤੇ ਜਿੰਨਾ ਮਤਲਬ ਜਿੰਨੇ ਚੌਲ ਹੁੰਦੇ ਨੇ ਨਾ, ਉਹ ਤੇ ਡਬਲ ਪਾਣੀ ਹੁੰਦਾ ਹੈ। ਜੇ ਇੱਕ ਗਲਾਸ ਚੌਲਾਂ ਦਾ ਤਾਂ ਉਹੀ ਗਲਾਸ ਜਿਹਦੇ 'ਚ ਚੌਲ ਹੁੰਦੇ ਨੇ ਨਾ, ਉਹ ਦੋ ਪੈ ਜਾਣਗੇ।
ਦੋ ਪੈ ਜਾਣਗੇ, ਹੁਣ ਪੰਜ ਪੈਣਗੇ।
ਸੇਮ ਭਾਂਡਾ ਹੋਊਗਾ, ਪਰ ਆਹ ਫਰਕ ਆ ਜਿਨ੍ਹਾਂ ਨੂੰ ਹਿਸਾਬ ਕਿਤਾਬ ਚੌਲਾਂ ਦਾ ਨਹੀਂ, ਪਾਣੀ ਦਾ ਨਹੀਂ ਪਤਾ ਹੁੰਦਾ। ਮੈਨੂੰ ਪਹਿਲਾਂ ਪਾਣੀ ਦਾ ਪਤਾ ਨਹੀਂ ਹੁੰਦਾ, ਆਪਣੇ ਹਿਸਾਬ ਨਾਲ ਕਦੇ ਘੱਟ ਕਦੇ ਵੱਧ।
ਮੈਂ ਬਿਨਾਂ ਮਿਣੇ ਹੀ ਪਾ ਦਿੰਦੀ ਹਾਂ, ਫਿਰ ਵੀ ਸੈੱਟ ਬਹਿੰਦਾ ਹੈ ਨਾ ਆਪਣੇ ਹਿਸਾਬ ਨਾਲ।
ਨਾ ਮੈਂ ਹਿਸਾਬ ਨਾਲ ਨਹੀਂ, ਮੇਰਾ ਹਿਸਾਬ ਆਹੀ ਹੈ ਬਸ, ਇੱਕ ਗਲਾਸ ਜੇ ਆਹ ਢਾਈ ਗਲਾਸ ਹੈ ਹੁਣ ਪੰਜ ਗਲਾਸ ਇਹ ਚ ਪਾਣੀ ਦੇ ਪੈਣਗੇ।
ਮੈਂ ਗਲਾਸ ਕਦੇ ਮਿਣੇ ਨਹੀਂ, ਬਸ ਜਿੰਨਾ ਕੁ ਮੈਨੂੰ ਲੱਗਦਾ ਸੈੱਟ ਉਹਦੇ ਨਾਲ ਪਾ ਦਿੰਦੀ ਹਾਂ।
ਹੂੰ
ਪਰ ਮਿਣੇ ਹੋਏ ਜ਼ਿਆਦਾ ਵਧੀਆ ਰਹਿੰਦਾ ਏ, ਫਿਰ ਘੱਟ ਵੱਧ ਨਹੀਂ ਰਹਿੰਦਾ।
ਮਿਣਿਆ ਹੋਇਆ ਵਧੀਆ ਰਹਿੰਦਾ, ਮਿਣਿਆ ਹੋਇਆ ਬਹੁਤ ਵਧੀਆ ਰਹਿੰਦਾ, ਚੌਲ ਐਨ ਵਧੀਆ ਹੋਣਗੇ ਉਹਦੇ।
ਘੱਟ ਵੱਧ ਨਹੀਂ ਰਹਿੰਦਾ।
ਚੌਲ ਤਾਂ ਹੁਣ ਸਾਡੇ ਖਤਮ ਹੋ ਗਏ, ਡੀ ਮਾਰਟ ਚੋਂ ਲੈ ਕੇ ਆਉਣ ਲੱਗ ਗਏ ਚੌਲ ਹੁਣ।
ਆ ਲੈ ਕੇ ਆਉਂਦੇ ਆ ਕੱਲ। ਇਕੱਠੇ ਲਿਆਵਾਂਗੇ ਹੁਣ ਪੰਜ ਛੇ ਕਿੱਲੋ।
ਹੁਣ ਪੰਜ ਛੇ ਕਿਲੋ ਇਕੱਠੇ ਆਣਗੇ, ਫਿਰ ਜਦ ਜੀਰੀ ਹੋ ਜਾਊਗੀ ਫਿਰ ਤਾਂ ਹੁਣ ਐਤਕੀ ਵੱਧ ਲੈਣਗੇ, ਦੋ ਕੁਆਂਟਲ ਨਾ ਕੁਆਂਟਲ।
ਹਾਂ। ਚੌਲ ਚੌਲ ਆਪਾਂ ਜ਼ਿਆਦਾ ਖਾਂਦੇ ਹਾਂ।
ਹੁਣ ਐ ਕਹਿ ਨਹੀਂ ਸਕਦੇ ਆਪਾਂ ਵੀ ਭਈ ਇਹ ਨਾ ਆਪਾਂ ਖਾਂਦੇ ਆ ਬਈ।
ਨਾ ਨਾ ਖਾਂਦੇ ਹੀ ਆ ਫਿਰ, ਸੱਚੀ ਗੱਲ ਤਾਂ। ਹਾਂਜੀ।
ਅਸੀਂ ਤਾਂ ਉਰੇ ਦਾਲ ਚੌਲ, ਰਾਜਮਾ ਚੌਲ, ਛੋਲੇ ਚੌਲ, ਕੜੀ ਚੌਲ, ਚੌਲ ਚੌਲ, ਨਮਕੀਨ ਚੌਲ,
ਹਾਂ ਚੌਲ ਆ ਨਮਕੀਨ ਚੌਲ ਵੀ ਆ ਖਤਮ ਹੋ ਗਏ ਤਾਂ ਚੁੱਪ ਜੇ ਕਰਿਆ, ਨਹੀਂ ਤਾਂ ਤੀਏ ਚੌਥੇ ਦਿਨ ਬਣ ਜਾਂਦੇ ਤੇ।
ਹੋਰ ਆ ਤਾਂ ਖਤਮ ਹੋ ਗਏ ਤੇ।
ਤਿੰਨ ਪਾਏ ਤੇ ਪਹਿਲਾਂ।
ਮੈਂ ਕੜੀ ਪੱਤੇ ਵੀ ਪਾਤੇ ਅੱਜ
ਵਧੀਆ, ਕੜੀ ਪੱਤੇ ਦਾ ਸਵਾਦ ਆਉਂਦਾ ਹਰੇਕ ਕਾਸੇ 'ਚ।
ਹਨਾ, ਬਹੁਤ ਵਧੀਆ ਹੁੰਦਾ।
ਉਹ ਗਿਰ ਗਿਆ। ਬਸ ਬਹੁਤ ਨੇ ਹਾਂ, ਕੜਾਹੀ ਭਰ ਗਈ ਫੁੱਲ।
ਸ਼ਾਬਾਸ਼।
ਉਹ ਪੰਜ ਰੁਪਈਆ ਦਾ ਆਊਗਾ।
ਹੁਣ ਸਾਰੇ ਇੰਤਜ਼ਾਰ ਕਰ ਰਹੇ ਨੇ, ਘੁੰਮਦੇ ਫਿਰ ਰਹੇ ਨੇ ਚੁੱਲ੍ਹੇ ਦੇ ਨੇੜੇ ਨੇ।
ਫਿਰ ਐ ਥੋੜਾ ਫੁੱਲੂਗਾ ਪਾਣੀ। ਭੁੱਖ ਲੱਗ ਰਹੀ ਹੈ, ਲੇਟ ਹੋ ਗਏ।
ਭੁੱਖ ਲੱਗ ਰਹੀ ਆ।
ਨਹੀਂ, ਅੱਗੇ ਵੀ ਸਾਰੇ ਸਾਢੇ ਨੌ ਤੱਕ ਰੋਟੀ ਖਾਂਦੇ ਆ, ਆਪਾਂ ਸਾਜਰੇ ਖਾ ਲੈਂਦੇ ਆ।
ਅੱਜ ਅੱਜ ਸਾਜਰੇ ਉੱਠ ਗਏ, ਮੈਂ ਵੀ ਸਾਢੇ ਨੌ ਖਾਂਦੀ ਹੁੰਦੀ ਆ।
ਬਚਾ ਕੇ, ਮਾੜਾ ਜਿਹਾ ਬਚਾ ਕੇ।
ਇੱਕ ਤਾਂ ਇਹਦਾ ਢੱਕਣ ਨਹੀਂ ਹੈਗਾ ਕੋਈ ਨੂੰ।
ਸਾਰੇ ਚੌਲ ਨਾ ਮੈਂ ਇਹਦੇ 'ਚ ਕੱਢ ਲੈ ਜੂੰਗੀ ਅੰਦਰ, ਫਿਰ ਇਹਨੂੰ ਤਾਂ ਨਿਕਲ ਜਾਣਗੇ ਸਾਰੇ, ਆ ਜਾਣਗੇ।
ਨਿਕਲ ਜਾਣਗੇ ਇਹਦੇ ਚ ਸਾਰੇ, ਜ਼ਿਆਦੇ ਤਾਂ ਨਹੀਂ ਹੈਗੇ।
ਨਾ ਨਾ, ਆ ਜਾਣਗੇ। ਅੱਗੇ ਵੀ ਇਹਦੇ 'ਚ ਕੱਢਦੇ ਆ। ਇਹ ਇੱਕ ਨਾ ਕੜੀ ਪੱਤੇ ਦੀ ਜਿਹੜੀ ਖੁਸ਼ਬੂ ਹੁੰਦੀ ਹੈ ਨਾ, ਜਾਂ ਕਿਸੇ ਵੀ ਅਸੀਂ ਦਾਲ ਸਬਜ਼ੀ 'ਚ ਪਾ ਲਈਏ, ਬਸ ਕੜੀ ਪੱਤੇ ਦੀ ਉਹ ਖੁਸ਼ਬੂ ਆਉਂਦੀ ਹੈ ਬਹੁਤ ਜ਼ਿਆਦਾ ਵਧੀਆ।
ਕੜੀ ਪੱਤੇ ਦੀ
ਤੇ ਇਹਦੇ 'ਚ ਜਿਹੜੀਆਂ ਜਿਹੜੀਆਂ ਮੈਂ ਲਾਲ ਮਿਰਚਾਂ ਪਾਈਆਂ ਨੇ ਨਾ ਸਾਬਤੀਆਂ, ਉਹ ਤਾਂ ਮੈਂ ਹੀ ਕੱਢ ਲੂੰਗੀ ਕਿਉਂਕਿ ਮੈਨੂੰ ਜ਼ਿਆਦਾ ਪਸੰਦ ਨੇ ਲਾਲ ਮਿਰਚ।
ਕੌੜੀ ਮਿਰਚ, ਜ਼ਿਆਦੇ ਕੌੜੀ ਆ।
ਬਹੁਤ ਕੌੜੀ ਆ, ਫਿਰ ਆਪਾਂ ਕਿਸੇ ਨੂੰ ਖਿਲਾ ਕੇ ਉਹਦਾ ਮੂੰਹ ਨਹੀਂ ਫੂਕਣਾ ਹੈਗਾ, ਫੈਮਿਲੀ ਮੈਂਬਰ ਦਾ ਨਹੀਂ ਫੂਕਣਾ, ਪਰ ਮੈਂ ਆਪ ਦਾ ਜ਼ਰੂਰ ਫੂਕੂੰਗੀ। ਮੇਰਾ ਚਾਹੇ ਜਲ ਜੇ, ਆਪਾਂ ਹੋਰ ਦਾ ਮੂੰਹ ਨਹੀਂ ਮੱਚਣ ਦੇਣਾ, ਠੀਕ ਹੈ ਨਾ? ਸਾਰੇ ਚੌਲ ਇਹਦੇ 'ਚ ਐਨ ਆ ਜਾਣੇ। ਇਹਦਾ ਢੱਕਣ ਵੀ ਹੈਗਾ, ਹੁਣ ਇਹਦਾ ਐ ਢੱਕਣ ਨਹੀਂ ਹੈਗਾ, ਇਹਨੂੰ ਇੱਥੇ ਹੀ ਬਸ ਟੁੱਟੀ ਥੱਲੇ ਮਾਂਜਣ ਨੂੰ ਰੱਖ ਜਾਂਗੇ। ਕੱਲੇ ਕੱਲੇ ਚੌਲ ਬਣੇ ਐਨ, ਹਨਾ? ਬਹੁਤ ਵਧੀਆ ਚੌਲ ਬਣੇ।
ਹੋਰ ਬੀਬੀ ਹਲੇ ਦੂਏ ਲੈ ਰਹੀ ਤੀ।
ਦੂਏ ਦੂਏ ਕਿਹੜੇ?
ਇੱਕ ਹੋਰ ਤੇ ਥੋੜੇ ਸਸਤੇ, ਮੈਂ ਕਿਹਾ ਪੰਜਾਹ ਵਾਲੀ ਲੈ ਲਾ।
ਸੌਦਾ ਪੱਤਾ ਜਿਹੜਾ ਆਉਂਦਾ ਹੁੰਦਾ ਨਾ ਸਾਡਾ ਹਮੇਸ਼ਾ, ਅੱਜ ਵੀ ਉਹ ਦੇਖੋ ਬੀਬੀ ਉਹ ਲੈ ਕੇ ਆਉਂਦੀ ਹੈ, ਜਦ ਕਿ ਉਹ ਤੇ ਤੁਰਿਆ ਵੀ ਨਹੀਂ ਜਾਂਦਾ। ਅਸੀਂ ਬੀਬੀ ਨੂੰ ਭੇਜਦੇ ਹਾਂ, ਬੀਬੀ ਦੀ ਰਿਸਪੈਕਟ ਕਰਦੇ ਹਾਂ ਤਾਂ ਕਿ ਬੀਬੀ ਨੂੰ ਇਹ ਲੱਗੇ, ਇਹ ਨਾ ਲੱਗੇ ਵੀ ਜਿਵੇਂ ਮੰਜੇ ਤੇ ਬੈਠ ਗਈ, ਤੁਰਨ ਫਿਰਨ ਜੋਗੀ ਨਹੀਂ, ਹਨਾ?
ਹੂੰ।
ਲੱਗਣਾ ਤਾਂ ਚਲੋ ਉਹਨੂੰ ਕਾਹਨੂੰ ਹੈ, ਤਾਂ ਸਮੀ ਖੁਦ ਕਹਿੰਦੀ ਹੈ ਵੀ ਹੁਣ ਤੱਕ ਤੁਸੀਂ ਮੈਨੂੰ ਬਹੁਤ ਜ਼ਿਆਦਾ ਮੇਰੀ ਸੇਵਾ ਕਰ ਰਹੇ ਹੋ, ਵੀ ਬਹੁਤ ਜ਼ਿਆਦਾ ਉਹ ਕਰ ਲਈ, ਵੀ ਹੁਣ ਤੁਸੀਂ ਆਪਣਾ ਆਪ ਕਰ ਲਿਆ ਕਰੋ, ਕੋਈ ਚੱਕਰ ਨਹੀਂ। ਪਰ ਸਾਨੂੰ ਵਧੀਆ ਲੱਗਦਾ ਬੀਬੀ ਨੂੰ ਸ਼ਾਪਿੰਗ ਕਰਨ ਭੇਜ ਕੇ, ਬੀਬੀ ਤੇ ਪੈਸੇ ਮੰਗ ਕੇ ਵੀ ਦਈ ਬੀਬੀ ਦਸ ਰੁਪਏ, ਦਈ ਵੀਹ, ਦਈ ਸੌ, ਦਈ ਪੰਜਾਹ, ਸਾਨੂੰ ਵਧੀਆ ਲੱਗਦਾ। ਫਿਰ ਉਹ ਬੀਬੀ ਆਪਦੇ ਖੀਸੇ ਚੋਂ ਕੱਢ ਕੇ ਦਿੰਦੀ ਹੁੰਦੀ ਆ ਨਾ।
ਹੋਰ।
ਆ ਲੈ, ਆ ਲੈ। ਹਾਂ।
ਜਿਹੜੀਆਂ ਲਾਲ ਲਾਲ ਮਿਰਚਾਂ ਹੈ ਉਹ ਆ ਕੌਲੀ ਚ
ਆਈ ਚੀਜ਼ ਲਾਊਗੀ ਆਹੀ ਬਾਰ ਰੱਖ ਦਾਂ।
ਆਏ ਰੱਖ ਦੋ, ਇੱਥੇ ਰੱਖ ਦੋ। ਲੈ ਚੱਲ, ਤੂੰ ਨਹੀਂ ਬਹਿ ਜਾ, ਤੂੰ ਨਹੀਂ ਬਹਿ ਜਾ, ਤੂੰ ਨਹੀਂ ਬਹਿ ਜਾ,
ਉੱਥੇ ਬਹਿ ਜਾਣਾ।
ਤੇਰੀ ਪਾ
ਮੈਂ ਤਾਂ
ਉਹ ਤੇਰਾ ਟੀਕਾ ਪਾਉਂਦੇ।
ਇਹਨੂੰ ਮੈਂ ਮੜਾ ਬੜੀ ਖੜ ਜਾ ਬੀਬੀ।
ਉਰੇ ਬੈਠ ਕੇ ਕਾਹੇ ਜਾਊਗਾ।
ਇਹ ਚ ਹੱਥ ਨਾ ਮਾਰੀ, ਮੈਨੂੰ ਲੱਗਦਾ ਸਵਾਨ।
ਲੈ ਮੈਂ ਲੈ ਕੇ ਆਉਂਦੀ। ਇਹਨੂੰ ਇਕੱਠਿਆਂ ਨੂੰ ਦੇਖ ਕੇ ਚਾਂਬਲ ਰਿਹਾ।
ਆਹੀ ਤੇਰੇ ਕਰੀਮ ਤੇਰੀ।
ਇਹ ਚ ਕੱਢੀ ਦੇ ਦਹੀਂ ਆ, ਇਹ ਚ ਪਾ ਲੈ।
ਆ ਰਹੀ।
ਨਾ, ਇਹ ਇਹ ਚ ਪਾ ਲਾ। ਚੱਲ ਆ ਤੂੰ ਇਹ ਚ ਪਾ ਲਾ।
ਮੈਂ ਪਲੇਨ ਨਹੀਂ ਲੂੰਗਾ। ਚਮਚਾ।
ਚਮਚਾ ਪਏ ਆ, ਮੈਂ ਭੁੱਲ ਗਈ। ਉੱਥੇ ਰੱਖ ਦੇ ਦੋ ਚਮਚੇ।
ਮੈਂ ਜਾ ਰਿਹਾ।
ਖੜ ਜਾ, ਪਾਣੀ ਪਿਆ। ਆਬੂ ਟਿਕ ਨਹੀਂ ਰਿਹਾ, ਇਸ ਕਰਕੇ ਹੁਣ ਮੈਂ ਆਬੂ ਨੂੰ ਰੋਟੀ ਖਿਲਾਉਂਗੀ ਪਹਿਲਾਂ। ਤੇ ਲੈ ਖਾ ਚੌਲ। ਸਵਾਦ ਆ ਆਬੂ, ਤੂੰ ਦੱਸ ਦੇ ਸਾਰਿਆਂ ਨੂੰ ਚੌਲ ਵੀ ਸਵਾਦ ਆ। ਮਿਰਚ ਤਾਂ ਨਹੀਂ ਹੈਗੀ ਇਹਦੇ 'ਚ? ਲਾਲ ਮਿਰਚਾਂ ਤਾਂ ਮੈਂ ਕੱਢ ਲਈ ਦਊਂਗੀ।
ਜਿਵੇਂ
ਲਾਲ ਮਿਰਚਾਂ ਤੂੰ ਵੀ ਕੱਢ ਲੈਂਦੀ ਦੋ।
ਲੈ ਲਈ ਮੈਂ ਇੱਕ ਆ ਉਹ ਵਿੱਚ ਹੋ ਗਿਆ ਹੋ ਗਿਆ।
ਲੈ ਲਈ, ਮੈਂ ਤਾਂ ਇੱਕੇ ਨਿਕਲੀ।
ਸਾਬਤੀਆਂ।
ਮੈਂ ਚਾਰ ਮਿਰਚਾਂ ਸਾਬਤੀਆਂ ਪਾਈ ਦੀਆਂ, ਉਹ ਫਿਰ ਲਈ ਤੀ ਲਾਲ ਚੱਕ ਕੇ।
ਵਿਹੜੇ ਚੋਂ ਕਦੋਈਆਂ
ਨਾ ਸੁੱਕੀਆਂ ਲਾਲ।
ਨਾ, ਸੁੱਕੀਆਂ ਲਾਲ। ਫਿਰ ਮੈਂ ਹਰੀਆਂ ਨਹੀਂ ਪਾਈਆਂ, ਫਿਰ ਮੈਨੂੰ ਲਾਲ ਦਿਖ ਗਈਆਂ, ਮੈਂ ਲਾਲ ਪਾਤੀਆਂ, ਫਿਰ ਮੈਂ ਹਰੀਆਂ ਨਹੀਂ ਪਾਈਆਂ। ਯੂਵੀ ਤਾਂ ਭੱਜ ਗਿਆ ਆਪਣੇ ਚੌਲ ਲੈ ਕੇ
ਲਾਲ ਮਿਰਚਾਂ ਮੈਂ ਲਈਆਂ।
ਤੀਨ ਵੀ ਨਾ ਹਲਨੇ ਅੰਦਰ।
ਉਹਦੇ ਨਹੀਂ ਹੱਥ ਹੈ ਕਿਆ ਨਾ ਸੁੱਕੀਆਂ ਪਾਣੀ ਦੀਆਂ, ਜਿਵੇਂ ਉਹ ਚ ਕੜੀ ਚ ਨਹੀਂ ਪਾਉਂਦੇ ਸੁੱਕੀਆਂ। ਟੇਸਟੀ ਨਹੀਂ ਵਧੀਆ ਹੈ ਨਾ। ਚੁੱਲ੍ਹੇ 'ਤੇ ਤਾਂ ਸਵਾਦ ਬਣਦੇ, ਨਾਲੇ ਬਣਦੇ ਵੀ ਬਹੁਤ ਛੇਤੀ ਹੈ, ਗੈਸ 'ਤੇ ਬਹੁਤ ਟਾਈਮ ਲੱਗਦਾ।
ਐਨੀ ਮਿਰਚ ਨਹੀਂ ਹੈਗੀ, ਇਹ ਤਾਂ ਖਾ ਲੂਗਾ।
ਨਾਲੇ ਹੁਣ ਕਿਹੜੀ ਗਰਮੀ ਹੈ, ਹੁਣ ਦਵੇ ਚੁੱਲ੍ਹੇ 'ਤੇ ਬਣਾ ਲਾਂਗੇ।
ਮਿਰਚ ਨਹੀਂ ਹੈਗੀ।
ਲਾਲ ਭਾਜੀ ਜ਼ਿਆਦਾ ਮਿਰਚ।
ਉਹ ਮੈਨੂੰ ਐ ਤਾਂ ਚੀਨੀ ਪਾਉਣੀ ਆ ਮਹਾ।
ਹਾਂ, ਫਿਰ ਉਹ ਮਿੱਠੀ ਹੋ ਜਾਂਦੀ।
ਹਾਂ, ਜਮੀ ਮਿੱਠੀ ਹੋ ਜਾਂਦੀ ਫਿਰ।
ਹਾਂ, ਉਹ
ਜਾਣ ਕੇ ਜਾਣ ਕੇ ਮੈਂ ਤਾਂ ਨਹੀਂ ਪੀਣਾ ਆਪਦੇ ਆਪਣੇ ਹਿਸਾਬ ਨਾਲ।
ਕਾ ਚਮਚਾ ਪਾ ਲਿਆ।
ਡੇਢ ਪਤਾ ਹੋਣਾ ਸਵਾ।
ਜਾਣ ਕੇ ਪਾਈ ਮੈਂ ਥੋੜੀ ਜ਼ਿਆਦਾ।
ਨਹੀਂ, ਮਿਰਚ ਦਾ ਪਤਾ ਲੱਗ ਜਾਂਦਾ ਵੀ ਕਿ ਹੋ ਗਿਆ।
ਚਲ ਹੁਣ ਮੌਸਮ ਵੀ ਨਾ ਬਹੁਤ ਹੈ, ਮੌਸਮ ਵੀ ਮੀਂਹ ਨਾਲ ਨਾ ਠੰਡਾ ਹੋ ਗਿਆ, ਹੁਣ ਗਰਮੀ ਨਹੀਂ ਰਹੀ ਹੈਗੀ।
ਬਸ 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 ਬਸ।
ਪੂਰਾ ਵੀ ਮੀਂਹ ਪਈ ਜਾਂਦਾ, ਜਿੱਦਣ ਗਰਮੀ ਹੋ ਜਾਂਦੀ ਹੈ ਫਿਰ ਮੀਂਹ ਪੈ ਜਾਂਦਾ ਏ।
ਪਹਿਲਾਂ ਕੜੀ ਕਰਨ ਦੀ ਸਲਾਹ ਤੇ ਵੀ ਕੜੀ ਕਰ ਲਾਂਗੇ।
ਵੀ ਚੌਲ ਕਰ ਲਾਂਗੇ ਨਾਲ, ਫਿਰ ਕੜੀ ਕੱਲ ਬਣਾ ਲਾਂਗੇ,
ਫਿਰ ਵੀ ਕਹਿੰਦੇ ਨੂਣ ਮਿਰਚ ਵਾਲੇ ਕਰ ਲਓ।
ਕੱਲ ਨੂੰ ਕੜੀ ਕਰ ਲਾਂਗੇ ਸਵੇਰੇ।
ਹੋਰ ਮਾਂ ਨੂਣ ਮਿਰਚ ਵਾਲੇ ਬਣਾ ਲਓ ਡੰਗ ਦਾ।
ਲੂਣ ਮਿਰਚ ਵਾਲੇ ਕਰੇ ਨੂੰ ਮੈਨੂੰ ਲੱਗਦਾ ਹੋ ਗਏ ਡੇਢ ਦੋ ਮਹੀਨੇ ਹਨਾ।
ਹੂੰ।
ਸਾਰਿਆਂ ਨੇ ਪਾ ਲਏ, ਮੈਂ ਹਰ ਬੱਬੂ ਰਹਿ ਗਈ। ਬੱਬੂ ਖਾ ਨਹੀਂ ਰਿਹਾ ਹੈਗਾ, ਇਸ ਕਰਕੇ ਧੱਕੇ ਨਾਲੇ ਬਿਠਾਇਆ ਵਾ, ਕਿਉਂਕਿ ਇਹ ਭਾਂਡੇ ਦੇਖੇ ਮਸਲ ਰਿਹਾ ਉਹਦੇ ਨਾਲੇ ਸਾਰੇ ਬੈਠ ਜਾਂਦੇ ਨੇ ਨਾ ਜਦ ਇਕੱਠੇ, ਫਿਰ ਜ਼ਿਆਦਾ ਚਾਂਬਲ ਜਾਂਦਾ ਇਹ ਹਨਾ।
ਖਾਊਗਾ।
ਹੈ ਧੱਕੇ ਨਾਲ ਸੁੱਟਣੇ ਪਉਂਗੇ ਨਾ।
ਖਾਊਗਾ।
ਕਿੰਨਾ ਸਮਾਨ
ਪਿੱਛੇ ਦੇ ਪਾਈ।
ਆ ਫਿਰ ਆ ਪਿੱਛੇ ਉਹ ਮੈਨੂੰ ਮੈਂ ਕੁੰਡਾ ਮੂਰੇ ਪਊਗਾ, ਜਿਹੜਾ ਆ ਕੁੰਡਾ ਹੈ ਨਾ ਉਹ ਪਿੱਛੇ ਨੂੰ ਕੱਢ ਕੇ ਮੂਰੇ ਪਊਗਾ।
ਆ ਆ ਆ ਆਹਾ। ਹਾਂ ਹਾਂ।
ਬਿੰਗੀ ਟੇਢੀਆਂ ਕਰ ਲਈਆਂ ਕੱਢ ਪਾ ਕੇ।
ਕਾਲੀਆਂ ਪਿੰਗੀਆਂ
ਕਿੰਨੇ ਵਜੇ ਕਿੰਨ ਹੋਰ ਮੈਂ ਉਹੀ ਤਾਂ ਕਹਿਣੀ ਐ ਵੀ ਪਾ ਪਾ ਕੇ ਕੁੰਡੇ ਵੀ ਵਿੰਗੇ ਟੇਢੇ ਕਰ ਲਏ, ਕਦੇ ਕੱਢ ਲੀਆਂ ਕਦੇ ਪਾ ਲੀਆਂ, ਕਦੇ ਕੱਢ ਲੀਆਂ ਕਦੇ ਪਾ ਲੀਆਂ, ਕੁੰਡੇ ਹੋ ਗਏ ਵਿੰਗੇ।
ਇਹ ਹੋ ਗਿਆ। ਟੀਪੀਆਂ ਪੈ ਗਈਆਂ। ਨਾ ਫਿਰ ਉਹ ਕਰਾ ਦਿੰਦੀ ਛੋਟੀਆਂ।
ਹਾਂ, ਡਿਜ਼ਾਈਨ ਬਦਲਾ ਲਿਓ।
ਨਾ ਨਾ, ਉਹ ਚੀਪ ਚੁੱਪਾ ਮਾੜੀਆਂ ਜਿਹੀਆਂ ਟੀਵੀਆਂ ਪੈ ਗਈਆਂ।
ਆ ਗੱਬੇ ਵੀ ਤੇੜ ਜੀ ਆ ਰਹੀ ਹੈ।
ਹੋਰ
ਚੱਲ ਜਿੰਨਾ ਚਿਰ ਚੱਲਦੇ ਨੇ ਚਲਾ।
ਆ ਗੱਬੇ ਵੀ ਤੇੜ ਜੀ ਆ ਰਹੀ ਹੈ।
ਕਿੰਨੇ ਵਜੇ ਤੱਕ ਆਉਂਗੇ?
ਹੁਣ ਤਾਂ ਛੇ ਵੱਜ ਜਾਣਗੇ।
ਹਜੇ ਤਾਂ ਚੱਲੇ ਐ, ਹਜੇ ਆਉਣ ਦਾ ਨਹੀਂ ਪਤਾ ਬਸ ਵੀ ਆਉਣਾ ਕਿੰਨੇ ਵਜੇ।
ਛੇ ਵਜੇ ਤੱਕ ਆ ਜਾਂਗੇ।
ਛੇ ਵਜੇ, ਛੇ ਵਜੇ ਤਾਂ ਦੋਧੀ ਦੁੱਧ ਵੀ ਲੈ ਜਾਂਦਾ।
ਘਰੇ ਰੱਖ ਲਾਂਗੇ।
ਦੁੱਧ
ਹੋਰ
ਹਾਂ, ਉਹ ਬਣਾ ਲਾਂਗੇ ਕੱਲ ਨੂੰ ਪਨੀਰ।
ਬਾਹਰੇ ਟੰਗ ਕੇ ਆਏ, ਬਾਹਰੇ ਟੰਗ ਕੇ ਆਇਆ, ਕਹਿੰਦਾ ਬਾਹਰੇ ਪਾ ਕੇ ਆਉਣਾ।
ਤਾਂ ਕੱਲ ਨੂੰ ਤੇਰਾ ਵੀ ਮਨਾਉਣ ਲੱਗ ਜਾਣਗੇ।
ਮੇਰਾ ਤਾਂ ਲੰਘ ਗਿਆ, ਮੇਰਾ ਤਾਂ ਪਤਾ ਮੇਰਾ ਤਾਂ ਪਤਾ ਹੀ ਨਹੀਂ ਕਿਹੜੇ ਨੂੰ ਮਨਾਇਆ।
ਜਵਾਕਾਂ ਦੇ ਮਨਾਓ ਆਪਣੇ ਤੇ।
ਜੂਬੀ ਨੇ ਕਹਿ ਤਾਂ ਦਿੱਤਾ,
ਸ਼ਾਮ ਨੂੰ ਦੇਖਾਂਗੇ ਕੀ ਲਿਆਣਾ ਕੀ।
ਕਹਿੰਦਾ ਚਾਚੀ ਹੈਪੀ ਬਰਥਡੇ ਤੇਰਾ।
ਚਾਰ ਦਿਨਾਂ ਨੂੰ ਯੂਵੀ ਦਾ ਆ ਰਿਹਾ, ਫਿਰ ਉਦਣ ਕੜਾਈ ਫੇਰ ਚੜ ਜਾਣੀ ਹੈ।
ਅੱਠਵੇਂ ਨੂੰ।
ਮੈਨੂੰ ਤੜਕੇ ਪੁੱਛਦਾ ਉਹ ਸੁੱਤਾ ਉੱਠਦੇ ਨੂੰ।
ਅੱਠਵੇਂ ਨੂੰ।
ਉਧਰ ਪਈ ਤੀ ਮੈਂ ਜਾ ਕੇ ਸਾਜਰੇ, ਮੈਨੂੰ ਕਹਿੰਦਾ,
ਇਹਨੂੰ ਐ ਤਾਂ ਇਹਨੂੰ
ਆਹੋ ਜਾ ਉੱਠੀ ਤੂੰ, ਅਜੂ ਵੀ ਗਿਆ ਉਧਰ ਨੂੰ ਕੇਰਾ।
ਹਾਂ, ਕਹਿੰਦਾ ਬੀਬੀ, ਮੈਂ ਕਿਹਾ ਹਾਂ। ਮੇਰੇ ਡੈਡੀ ਦਾ ਬਾਟੇ ਕਾਹਦਾ, ਮੈਨੂੰ ਨਹੀਂ ਮੈਂ ਕਿਹਾ ਪਤਾ ਹੈਗਾ, ਤੁਸੀਂ ਆਪਣੇ ਬਾਟੇ ਲਾ ਲਓ।
ਇਹ ਇਹ ਉਹਨੂੰ ਪੁੱਛਣ ਗਿਆ ਤੀ ਆਪਣੇ ਚਾਚੂ ਨੂੰ, ਕਹਿੰਦਾ ਮੈਂ ਚਾਚੂ ਨੂੰ ਪੁੱਛ ਕੇ ਆਣਾ।
ਕਹਿੰਦਾ ਚਾਚੂ ਨੂੰ ਪੱਕਾ ਪਤਾ। ਮੈਂ ਕਿਹਾ ਚਾਚੂ ਪਹਿਲਾਂ ਹੀ ਆ ਗਿਆ ਤਾਂ ਬਾਹਰ ਤਾਂ।
ਮੈਂ ਕਿਹਾ ਵੀ ਉਹ ਗੁਰਦੁਆਰਾ ਸਾਹਿਬ ਗਏ ਹੋਏ ਆ, ਮੈਂ ਕਿਹਾ ਉਧਰ ਤਾਂ ਬੀਬੀ ਪਈ ਆ, ਮੈਂ ਕਿਹਾ ਉਹ ਨਹੀਂ ਹੈਗੇ ਜੇ ਆਏ ਨਹੀਂ ਹੈਗੇ।
ਉਹ ਤਾਂ ਮੈਂ ਉੱਠੀ ਜ਼ਿਆਦਾ ਇਹ ਕੱਪੜੇ ਪਾਈ ਖੜੀ ਹਰਜਿੰਦਰ ਨਾਲ, ਮੈਂ ਅੰਦਰ ਕੌਣ ਆ?
ਹਾਂ
ਕਹਿੰਦੀ ਹਰਜਿੰਦਰ ਨਹਾ ਰਿਹਾ।
ਹਾਂ
ਮੈਂ ਤਾਂ ਸਾਜਰੇ ਉੱਠੇ ਫਿਰਦੇ ਨੇ, ਕਹਿੰਦੀ
ਹਾਂ
ਫਿਰ ਮੈਂ ਮੈਨੂੰ ਮੈਨੂੰ ਵੀ ਹੱਥ ਮਾਰ ਕੇ,
ਪੰਚਮੀ ਤੇ ਜਾਣਾ ਹੈ। ਕੀ? ਇਹ ਤਾਂ ਨਹਾ ਲਈ ਤੀ ਜਦ ਮੈਂ ਉੱਠੀ ਆ।
ਹਾਂ।
ਮੈਂ
ਮੈਨੂੰ ਹੱਥ ਮਾਰ ਕੇ ਠਾਲ ਕੇ ਲੈ ਗਏ।
ਮੈਂ ਤਾਂ ਚਾਰ ਵਜੇ ਦੀ ਉੱਠ ਗਈ ਆ।
ਮੈਂ ਉੱਥੇ ਜਾ ਕੇ ਕਿਹਾ ਕੱਪੜੇ ਦੇਖ ਕੇ, ਮੈਂ ਤੁਸੀਂ ਕਿੱਥੇ ਜਾ ਰਹੇ ਹੋ?
ਉਹ ਪੁੱਛਣ ਗਿਆ ਤਾਂ ਜਨਮ ਦਿਨ, ਉਧਰ ਪੁੱਛਣ ਆਇਆ ਤਾਂ ਕਹਿੰਦਾ ਮੈਂ ਆਪਣੇ ਪਾਪਾ ਦਾ ਜਨਮ ਦਿਨ ਪੁੱਛ ਕੇ ਆਨਾ ਕਾਦਾ ਚਾਚੂ ਨੂੰ।
ਮੈਂ ਸਾਜਰੇ
ਚੱਲੀਏ
ਮੈਂ ਕਿਹਾ ਚਾਚੂ ਤਾਂ ਗਿਆ ਵਾ ਏ, ਮਹਾ ਉਹ ਤਾਂ।
ਜਿਹੜੀ ਪੈਂਟ ਆ, ਬੈਲਟ ਪਈ ਦੀ ਕਿੱਥੇ ਆ?
ਬਾਹਰ।
ਲਓ ਜੀ, ਮੇਰੀ ਦਰਾਣੀ ਦੇ ਵੱਡੇ ਦੇ ਖਾਣ ਪੀਣ ਦੀਆਂ ਤਿਆਰੀਆਂ ਹੋ ਗਈਆਂ।
ਮੇਰੇ।
ਹਾਂ, ਤੇਰੇ ਤੇ ਖਾਣੇ ਲਈ ਕੀ ਮੰਗਾਏ ਨੇ? ਸਮੋਸੇ ਤੇ ਪੇਸਟੀਆਂ, ਕਿਉਂਕਿ ਅਸੀਂ ਇੰਨੇ ਖਾਣੇ ਨਹੀਂ ਤੇ ਤਾਂ ਕਰਕੇ ਅਸੀਂ ਥੋੜਾ ਹੀ ਸਮਾਨ ਮੰਗਵਾਇਆ।
ਆਹ ਦੇਖੋ, ਇੱਕ ਆਹ ਹੋ ਗਿਆ।
ਚਲੋ ਜੀ, ਸਟਾਰਟ।
ਮੈਂ ਤਾਂ ਤੁਸੀਂ ਰਖਾਓਗੇ।
ਲਿਆ ਮੈਂ ਰਖਾਵਾਂ,
ਇਹਦੇ ਉੱਪਰ ਮੈਂ ਰਖਵਾਵਾਂ।
ਆ ਇੱਕ ਟੇਢੀ ਕਿਵੇਂ ਹੋ ਗਈ ਵੀ?
ਪਤਾ ਨਹੀਂ।
ਤੇ ਬਸ ਅਸੀਂ ਪੇਸਟਰੀਆਂ ਦਾ ਇੱਕ ਕੇਕ ਬਣਾਵਾਂਗੇ।
ਲਿਆਓ,
ਟੇਸਟੀ।
ਪੇਸਟਰੀਆਂ।
ਕਿਉਂਕਿ ਕੇਕ ਕੱਟਣਾ ਅਸੀਂ ਕਦੇ ਕੱਟਿਆ ਨਹੀਂ, ਕਹੀ ਜੀ ਫੀਲਿੰਗ ਹੁੰਦੀ ਆ ਉਹ ਵੀ ਨਹੀਂ ਕਦੇ ਲਈ।
ਸਹੀ ਗੱਲ ਆ।
ਟੇਸਟੀ ਆ।
ਸੰਗ ਲੱਗਦੀ ਆ।
ਪੇ ਪੇ
ਸੰਗ ਲੱਗਦੀ ਆ ਕਦੇ ਕੱਟ
ਹੋਰ
ਪੇ ਪੇਸਟੀ ਨੂੰ।
ਉਹੀ ਆ।
ਨਾ ਨਾ, ਉਹ ਪੱਖਾ ਬਹੁਤ
ਲੈ ਫੜ।
ਬੜਾ ਥੋੜਾ।
ਉਹ ਵਿਚਾਰਾ ਟੀਵੀ ਲਾ ਕੇ ਬਿਠਾਇਆ ਹੋਇਆ।
ਉਹ ਫਿਰ ਉਹ ਸਾਰਾ ਕੁਝ ਉਹਨੇ ਉਹ ਕਰ ਦੇਣਾ ਤਾਂ ਪੱਟੀ ਮੇਸ, ਪਤਾ ਤਾਂ ਹੈ ਤੁਹਾਨੂੰ ਉਹਦਾ। ਉਹ ਇੱਕ ਵਾਰ ਤਾਂ ਉਹਨੇ ਭਾਂਡੇ ਦੇਖ ਲਏ ਤੁਰੇ।
ਪੜਕ ਜਾਣਾ।
Birthday to you.
ਕਈ ਸੰਗ ਲੱਗ ਰਹੀ ਹੈ ਨਾ।
Happy birthday to you. Happy birthday dear ਚਾਚੀ। Happy
Birthday to Happy birthday dear ਦਰਾਣੀ।
you.
ਡੀਅਰ ਦਰਾਣੀ।
ਕਿਹੋ ਜਿਹਾ ਫੀਲ ਹੋ ਰਿਹਾ ਅੱਜ?
ਮੈਨੂੰ ਹਾਂ, ਮੈਨੂੰ ਖਿਲਾਇਆ ਨਹੀਂ ਹੈਗਾ।
ਜਿਹਦਾ ਜਨਮ ਦਿਨ ਤਾਂ ਖਿਲਾ ਦੋ।
ਉਹ ਮੋਮਬੱਤੀਆਂ ਤਾਂ ਬੁਝਾਈਆਂ ਨਹੀਂ।
ਖੜ ਜਾ। ਓਏ, ਐਕਸਾਈਟਡ ਜ਼ਿਆਦਾ ਹੋ ਗਏ।
ਮੋਮਬੱਤੀਆਂ ਗੌਰੀ ਕਰੀਆਂ ਲੈ ਇਹਨਾਂ ਨੂੰ ਚੱਕਦੀ ਹੁਣ।
ਹੋਰ ਕੀ, ਖੋਲ ਮੂੰਹ ਤੇ ਖੋਲ ਸਮਾਰ ਕੇ।
ਬਸ ਬਸ।
ਅੱਧੀ ਤੂੰ ਖਾਈ।
ਸਾਈਡ ਤੇ ਰੱਖ ਲਓ।
ਇੱਕ ਬੁਰਕੀ ਚ ਅੱਧੀ ਖਾ ਲਾਂਗੇ ਲੋ।
ਸਾਈਡ ਤੇ ਰੱਖ ਲਿਓ ਇਹ।
ਹਾਂ, ਲਓ ਸਾਡੀ ਫੋਟੋ ਖਿੱਚੋ।
ਹਾਂ ਪੁੱਤ। ਹਾਂ ਪੁੱਤ।
ਕਮਰੇ 'ਚ ਲੈ ਜਾਓ, ਉਰੇ ਗਰਮੀ ਆ।
ਹਾਂ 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 ਤੇਰਾ ਕੰਮ ਖਤਮ ਹੋ ਗਿਆ ਵੇ।
ਇਹਨੂੰ ਵੀ ਨਾਲ ਲੈ ਜਾ, ਮੈਂ ਕਿਹਾ ਕਮਰੇ 'ਚ ਪਾਉ ਉੱਥੇ।
ਹਾਂ, ਉੱਥੇ ਬਾਗ ਜਾਓ, ਟੀਵੀ ਲਾ ਕੇ ਦੇਖ ਲਓ, ਜਾਓ ਜਾਓ।
ਲੈ ਪੇਸਟੀ ਧਰ ਕੇ ਲੈ ਜਾਓ ਇੱਕ ਇੱਕ।
ਪੇਸਟਰੀ ਆਪੇ ਖਾ ਲਓ।
ਅੰਦਰ।
ਅੰਦਰ ਹੀ ਖਾ ਲਾਂਗੇ।
ਆ ਲਓ।
ਆ ਕੌਲੀਆਂ ਲਿਆ ਦੇ ਮਾਤਾ।
ਕਹਿੰਦਾ ਫੋਟੋ ਤਾਰ ਲਾ ਉਧਰ।
ਅੱਛਾ, ਤੇਰੀ ਫੋਟੋ ਉਤਰ ਰਹੀ ਹੈ ਖਾਂਦੇ ਦੀ। ਖਾ ਲਓ ਬੇਬੇ, ਆ ਖਾ ਲਓ, ਖਾ ਲਓ ਅਹ, ਚਾਚੂ ਖਾ ਲਓ। ਅਲੇ ਬੇਬੇ।
ਲੈ ਲੈ ਲਾ, ਭੁੱਲ ਗਿਆ ਹੋਣਾ ਵਿਚਾਰਾ।
ਲੈ ਪਾ ਲੈ ਪੁੱਤ।
ਇਹ ਐਕਸਾਈਟਡ ਜ਼ਿਆਦਾ ਹੋ ਗਿਆ।
ਕਬਾਕ ਕਬਰ ਪਾਵਾਂ
ਪਹਿਲਾਂ ਚਾਚੂ ਦੇ ਵੱਡੇ ਤੇ ਵੀ ਮੈਂ ਸਪਰਿੰਗ ਰੋਲ ਖਾਏ ਤੇ।
ਹਾਂ।
ਆਪੇ ਪਾ ਲੈ।